ਸਿੱਧੂ ਮੂਸੇਵਾਲਾ ਦੇ ਘਰ ਆਈ ਵੱਡੀ ਖੁਸ਼ਖਬਰੀ ਮਾਤਾ ਚਰਨਕੌਰ ਨੇ ਦਿੱਤਾ ਬੇਟੇ ਨੂੰ ਜਨਮ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨਾਲ ਰਾਜਾ ਵੜਿੰਗ ਨੇ ਕੀਤੀ ਮੁਲਾਕਾਤ ਤਸਵੀਰਾਂ ਸਾਂਝੀਆਂ ਕਰ ਦਿੱਤੀ ਵਧਾਈ ਦੇਸ਼ ਵਿੱਚ ਲੋਕ ਸਭਾ ਚੋਣਾਂ ਦੀ ਤਰੀਕਾਂ ਦਾ ਹੋਇਆ ਐਲਾਨ ਪੰਜਾਬ ਚੰਡੀਗੜ੍ਹ ਤੇ ਹਿਮਾਚਲ ਜੇ 1 ਜੂਨ ਨੂੰ ਹੋਵੇਗੀ VOTING 4 ਜੂਨ ਨੂੰ ਆਉਣਗੇ ਨਤੀਜੇ ਪੰਜਾਬ ਸਰਕਾਰ ਦੇ 2 ਸਾਲ ਪੂਰੇ ਹੋਣ ਤੇ ਖਟਕੜਕਲਾ ਪਹੁੰਚੇ ਸੀਐਮ ਭਗਵੰਤ ਮਾਨ ਸੀਐਮ ਨੇ ਸਾਦੇ ਵਿਰੋਧੀਆਂ ਤੇ ਵੱਡੇ ਨਿਸ਼ਾਨੇ ਇਹਨਾਂ ਖਬਰਾਂ ਅਵਸਾਰ ਦਿਨਾਲ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਘਰ ਇੱਕ ਵਾਰ ਫਿਰ ਤੋਂ ਬੱਚੇ ਦੀਆਂ किलकारियां ਗੂੰਜੀਆਂ ਹਨ ਸਿੱਧੂ ਮੂਸੇਵਾਲਾ ਦੀ ਮਾਂ ਚਰਨਕੌਰ ਨੇ ਦੂਜੇ ਪੁੱਤਰ ਨੂੰ ਜਨਮ ਦਿੱਤਾ ਹੈ ਇਸ ਗੱਲ ਦੀ ਜਾਣਕਾਰੀ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਖੁਦ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਦੱਸਿਆ ਕਿ ਬੱਚਾ ਤੇ ਮਾਤਾ ਦੋਵੇਂ ਤੰਦਰੁਸਤ ਹਨ ਇਸ ਖੁਸ਼ੀ ਦੀ ਘੜੀ ਵਿੱਚ ਪਿਤਾ ਬਲਕੌਰ ਸਿੰਘ ਆਪਣੇ ਵੱਟੇ ਪੁੱਤਰ ਸਿੱਧੂ ਮੂਸੇਵਾਲਾ ਨੂੰ ਯਾਦ ਕਰਦੇ ਹੋਏ ਭਾਵੁਕ ਹੋਏ ਸਭ ਤੋਂ ਪਹਿਲਾਂ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਉਸ ਤੋਂ ਬਾਅਦ ਸੰਪੂਰਨ ਸੰਸਾਰ ਦੇ ਵਿੱਚੋਂ ਕਰੋੜਾਂ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੋਕਾਂ ਦੀਆਂ ਦੁਆਵਾਂ ਅਰਦਾਸਾਂ ਜੋਦੜੀਆਂ ਜਿਸ ਦਿਨ ਤੋਂ ਬੇਟਾ ਗਿਆ ਉਸ ਦਿਨ ਤੋਂ ਇਹਨੇ ਲੋਕਾਂ ਨੇ ਪਾਸ ਤੋਂ ਜਿਸ ਤਰ੍ਹਾਂ ਵੀ ਕਿਸਦਾ ਕੋਈ Hindu, Muslim ਸਾਰੇ ਧਰਮਾਂ ਦੇ ਲੋਕਾਂ ਨੇ ਆਪੋ ਆਪਣੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਅੱਜ ਵਾਹਿਗੁਰੂ ਨੇ ਉਹਨਾਂ ਨੂੰ ਸਾਰੀਆਂ ਅਰਦਾਸਾਂ ਨੂੰ ਸੰਕਾਰ ਕਰਦੇ ਹੋਏ ਸ਼ੋਭਦੀਪ ਦਾ ਛੋਟਾ ਵੀਰ ਜਿਹਦਾਤ ਆਪਣੀ ਝੋਲੀ ਪਾਈ ਹੈ ਤਾਂ ਮੈਂ ਸੋਚੇ ਹਸਾਂ ਪਰਦੇ ਵਿੱਚ ਸ਼ੋਭਦੀਪ ਨੂੰ ਪਿਆਰ ਕਰਨ ਵਾਲਿਆਂ ਦਾ ਤੈਨੂੰ ਧੰਨਵਾਦ ਕਰਦਾ ਸਾਰਿਆਂ ਦਾ ਵਾਹਿਗੁਰੂ ਕਰੇ ਸਾਰਿਆਂ ਦੇ ਘਰੇ ਅੰਦਰਸ਼ਟੀ ਖੁਸ਼ੀਆਂ ਖੇੜੇ ਅਰੇ ਹੈ ਕਿਸ ਤਰ੍ਹਾਂ ਦੇ ਹਾਲਤ ਨੇ ਬੇਟੇ ਦੇ ਮਾਤਾ ਕੀ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਠੀਕ ਹੈ ਬਿਲਕੁਲ ਸਿਹਤਜਾਬ ਨੇ ਇਹ ਬੱਚਾ ਵੀ ਬਿਲਕੁਲ ਤੰਦਰੁਸਤ ਹੈ ਬਾਕੀ ਜੋ ਹਸਪੀਟਲ ਦੀ ਪ੍ਰਕਿਰਿਆ ਹੁੰਦੀ ਉਹ ਤਾਂ ਥੋੜੀ ਬਹੁਤੀ ਹੈਗੀ ਪਰ ਤੂੰ ਬਿਲਕੁਲ ਕੋਈ ਸ਼ੰਗਲ ਦੁਨੀਆ ਭਰ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਅੱਜ ਇਸ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੁੰ ਮੈਂ मतलब ਜਿਸ ਦਿਨ ਤੂੰ ਇਹ ਸ਼ੁਭਦੀਪ ਗਿਆ ਇਸ ਦੁਨੀਆ ਤੋਂ ਕਿਉਂਕਿ ਉਹ ਹਰ ਇੱਕ ਪਰਿਵਾਰ ਦਾ ਮੈਂਬਰ ਬਣ ਚੁੱਕਾ ਸੀ ਹਰ ਇੱਕ ਮਾਂ ਦਾ ਪੁੱਤ ਬਣ ਚੁੱਕਾ ਸੀ ਹਰ ਇੱਕ ਭੈਣ ਨੇ ਉਹਨੂੰ ਆਪਣਾ ਭਰਾ ਮੰਨਿਆ ਸੀ ਮੈਂ ਆਪ ਖੁਦ ਹੈਰਾਨ ਹਾਂ ਕਿ ਮੈਨੂੰ ਉਹਦਾ ਬਾਪ ਹੋਣ ਦੇ ਨਾਤੇ ਵੀ ਮਨੀ ਮੈਨੂੰ ਸਮਝ ਨਹੀਂ ਸਕਿਆ ਵੀ ਮੇਰੇ ਘਰੇ ਕਿਸ ਤੀਨੇ ਜਨਮ ਲਿਆ ਇਹਦੀ ਕਿੰਨੀ ਪ੍ਰਤਿਭਾ ਹੈ ਇਹਦਾ ਕਿੱਡਾ ਕ ਵੱਡਾ ਕੰਮ ਹੈ ਪਰੰਤੂ ਜਦੋਂ ਉਸ ਨੇ ਇਸ ਦੁਨੀਆ ਨੂੰ ਅਲਗ ਦਾ ਕਿਹਾ ਉਹਦੇ ਸੰਸਕਾਰ ਤੇ ਉਮੜੀਆਂ ਢੀੜਾਂ ਨੇ ਮੇਰਾ ਦਿਮਾਗ ਖੋਲ੍ਹਿਆ ਕਿਤੇ ਇੱਕ ਮੈਨੂੰ ਪਤਾ ਲੱਗਿਆ ਵੀ ਉੜਾ ਅਮਿਤਾ ਅਰਬਾ ਨੁਕਾਂ ਦੇ ਦਿਲਾਂ ਦੇ ਵਿੱਚ ਵੱਸਦਾ ਉਸ ਦਿਨ ਤੋਂ ਹੀ ਲੋਕਾਂ ਦਾ ਆਉਣਾ ਜਾਣਾ ਮੇਰਾ ਖਿਆਲ ਦੋ ਸਾਲ ਹੋ ਗਏ ਹਲੇ ਵੀ 1200 2000 ਬੰਦਾ ਦਿੱਲੀ ਘਰੇ ਅਫਸੋਸ ਵਜੋਂ ਪਹੁੰਚ ਰਿਹਾ ਦੂਰ ਦਰਾਡੇ ਤੋਂ ਮਰਹੂਮ ਗਾਇਕ ਸਿੱਧੂ ਮਸੇਵਾਲ ਦੇ ਪਿਤਾ ਘਰ ਕਿਲਕਾਰੀਆਂ ਗੂੰਜੀਆਂ ਹਨ ਮਾਤਾ ਚਰਨਕੌਰ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ ਇਹ ਵੱਡੀ ਖੁਸ਼ਖਬਰੀ ਸਿੱਧੂ ਮਸੇਵਾਲ ਦੇ ਪਿਤਾ ਬਲਕੌਰ ਸਿੰਘ ਵੱਲੋਂ ਸਾਂਝੀ ਕੀਤੀ ਗਈ ਇਸ ਦੌਰਾਨ ਸਿੱਧੂ ਮਸੇਵਾਲ ਦੇ ਘਰ ਵਧਾਈ ਦੇਣ ਵਾਲਿਆਂ ਦਾ ਭਾਰੀ ਇਕੱਠ ਨਜ਼ਰ ਆਇਆ ਮਾਨਸਾ ਜ਼ਿਲ੍ਹੇ ਚ ਚਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ ਇਸ ਵਿਚਾਰੇ ਕਾਂਗਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੱਟਿੰਗ ਨੇ ਸਿੱਧੂ ਮਸੇਵਾਲ ਦੇ ਪਿਤਾ ਬਲਕੌਰ ਸਿੰਘ ਨਾਲ ਗੱਲਬਾਤ ਕੀਤੀ ਅਤੇ ਵਧਾਈ ਦਿੱਤੀ ਕਿ ਅੱਜ ਦੇਸ਼ ਦੇ ਲੋਕਾਂ ਵੱਲੋਂ ਤੇ ਦੁਨੀਆ ਦੇ ਵਸਦੇ ਪੰਜਾਬੀਆਂ ਵਾਸਤੇ ਅੱਜ ਸਭ ਤੋਂ ਵੱਡਾ ਖੁਸ਼ੀ ਦਾ ਦੇਣਾ ਹੈ ਕਿ ਅੱਜ ਦਵਾਰੇ ਉਸ ਪਰਿਵਾਰ ਦਾ लाडला ਚਿਰਾਗ ਮੈਂ ਸਮਝਦਾ ਕਿ ਮੋੜ ਵਾਪਸ ਸ਼ੁਭਦੀਪ ਮੂਸੇਵਾਲਾ ਭੋਲੇ ਬਾਈ ਦੇ ਘਰੇ ਅੱਜ ਦਵਾਰੇ ਮੈਂ ਸਮਝਦਾ ਕਿ ਰੰਗ ਭਾਗ ਲੱਗੇ ਹੈ ਅੱਜ ਮੈਂ ਸਮਝਦਾ ਕਿ ਉਜੜੇ ਬਾਗਾਂ ਦੇ ਵਿੱਚ ਦਵਾਰੇ ਮੈਨੂੰ ਲੱਗਦਾ ਕਿ ਮੈਂ ਤਾਂ ਜਿਹੜੀ ਉਹ ਉਹਨੇ ਆਪਦੀ ਕਿਰਪਾ ਕੀਤੀ ਏ ਸੋ ਬੇहद ਖੁਸ਼ੀ ਹੈ ਸਮੁੱਚੇ ਦੁਨੀਆ ਨੂੰ ਸਮੁੱਚੇ ਪੰਜਾਬੀਆਂ ਨੂੰ ਔਰ ਅਸੀਂ ਵੀ ਅੱਜ ਮੈਂ ਆਪਦੇ ਮਾਤਾ ਚਰਨ ਕੋਰ ਜੀ ਨੂੰ ਸਰਚ ਕੋਣਾ ਕਿ ਇਸ ਉਮਰ ਦੇ ਵਿੱਚ ਤਕੜੇ ਹੋ ਕੇ ਕਿਸ ਦ੍ਰਿੜਤਾ ਦੇ ਨਾਲ ਕਿਉਂਕਿ ਮਨ ਦੇ ਵਿੱਚ ਨਿਸ਼ਾਨਾ ਸੀ ਸ਼ੋਭਦੀਪ ਦੇ ਮਿਸ਼ਨ ਦਾ ਕਿ ਜਿਹੜਾ ਅਧੂਰਾ ਮਿਸ਼ਨ ਰਹਿ ਗਿਆ ਸੀ ਉਹਨੂੰ ਪੂਰਾ ਕਰਨ ਦਾ ਤੇ ਅੱਜ ਉਹ ਨਿਸ਼ਾਨਾ ਮੇਰਾ خیال ਸੱਚੇ ਪਾਤਸ਼ਾਹ ਨੇ ਉਹਨਾਂ ਦੇ ਘਰੇ ਕਿਰਪਾ ਕੀਤੀ ਹੈ ਮੈਨੂੰ ਤਾਂ ਇੰਜ ਲੱਗਦਾ ਹੈ ਕਿ ਸੱਚੇ ਪਾਤਸ਼ਾਹ ਨੇ ਸ਼ੋਭਦੀਪ ਨੂੰ ਦੁਆਰੇ ਜਨਮ ਦਿੱਤਾ ਹੈ ਔਰ ਪੰਜਾਬ ਦੇ ਸ਼ੁਭਦੀਪ ਤਕੜਾ ਹੋਵੇ ਜਵਾਨ ਹੋਵੇ ਤੇ ਫਿਰ ਦੁਆਰੇ ਪੰਜਾਬ ਤੇ ਪੰਜਾਬੀਅਤ ਦਾ ਔਰ ਇਸ ਦੇਸ਼ ਦਾ ਨਾਂ ਰੋਸ਼ਨ ਕਰੇ 2024 ਦੀਆਂ ਲੋਕ ਸਭਾ ਚੋਣਾਂ ਦੀਆਂ ਤਰੀਕਾ ਦਾ ਐਲਾਨ ਹੋ ਚੁੱਕਾ ਹੈ ਮੁਖ ਚੋਣ ਕਮਿਸ਼ਨ ਨੇ ਇਹਨਾਂ ਤਰੀਕਾ ਦਾ ਐਲਾਨ ਕੀਤਾ ਹੈ 7ਵੇਂ ਯਾਨੀ ਆਖਰੀ ਪੜਾਅ ਵਿੱਚ ਪੰਜਾਬ ਦੀਆਂ 13 ਚੰਡੀਗੜ੍ਹ ਦੀ ਇੱਕ ਸੀਟ ਹਿਮਾਚਲ ਪ੍ਰਦੇਸ਼ ਦੀਆਂ ਚਾਰ ਲੋਕ ਸਭਾ ਸੀਟਾਂ ਉਤੇ 1 जून नु वोटिंग ਹੋਵੇਗੀ ਅਤੇ 4 जून नु ਗਿਣਤੀ ਹੋਵੇਗੀ ਦਿਨੋਂ 3 ਤੋਂ 7 ਮਈ ਤੋ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਨਾਮਜ਼ਦਗੀਆਂ 14 ਮਈ ਤੱਕ ਭਰੀਆਂ ਜਾ ਸਕਦੀਆਂ ਹਨ 17 ਮਈ ਤੱਕ ਨਾਮ ਵਾਪਸ ਲਏ ਜਾ ਸਕਦੇ ਹਨ ਚੋਣਾਂ ਦੇ ਤਰੀਕਿਆਂ ਦੇ ਐਲਾਨ ਦੇ ਨਾਲ ਹੀ ਦੇਸ਼ ਭਰ ਵਿੱਚ ਜਵਾਬਤਾ ਲਾਗੂ ਹੋ ਗਿਆ ਹੈ ਦੱਸਦੇ ਕਿ ਚੋਣ ਕਮਿਸ਼ਨ ਨੇ 2019 ਦੀਆਂ ਲੋਕ ਸਭਾ ਚੋਣਾਂ ਦੀ ਤਰੀਕਾਂ ਦਾ ਐਲਾਨ 10 ਮਾਰਚ ਨੂੰ ਕੀਤਾ ਸੀ ਪਰ ਇਸ ਵਾਰ 6 ਦਿਨਾਂ ਦੀ ਦੇਰੀ ਦੇ ਨਾਲ ਚੋਣਾਂ ਦੀya ਤਰੀਕਾ ਦਾ ਐਲਾਨ ਕੀਤਾ ਗਿਆ ਹੈ ਪੂਰੇ ਦੇਸ਼ ਭਰ ਵਿੱਚ ਲੋਕ ਸਭਾ ਚੋਣਾਂ ਦੀya ਤਰੀਕਾ ਦਾ ਐਲਾਨ ਹੋ ਚੁੱਕਾ ਹੈ ਚੋਣ ਕਮਿਸ਼ਨ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਤਰੀਕਾ ਦਾ ਐਲਾਨ ਕੀਤਾ ਗਿਆ ਹੈ ਇਸ ਦੇ ਮੱਦੇਨਜ਼ਰ ਪੰਜਾਬ 'ਚ 7ਵੇਂ ਗੇੜ ਦੌਰਾਨ 1 ਜੂਨ ਨੂੰ ਵੋਟਾਂ ਪੈਣਗੀਆਂ ਤੇ 4 ਜੂਨ ਨੂੰ ਇਸ ਦੇ ਨਤੀਜੇ ਆਣਗੇ ਇਸ ਦੇ ਨਾਲ ਹੀ 7 ਤੋਂ 14 ਮਈ ਤੱਕ ਨਾਮਜਦਗੀਆਂ ਭਰੀਆਂ ਜਾ ਸਕਣਗੀਆਂ ਪੰਜਾਬ 'ਚ 13 ਲੋਕ ਸਭਾ ਸੀਟਾਂ ਤੇ ਚੋਣਾਂ ਹੋਣਗੀਆਂ ਇਹਨਾਂ ਵਿੱਚੋਂ 8 ਸੀਟਾਂ ਦੇ ਆਵਾਮ ਦੀ ਪਾਰਟੀ ਵੱਲੋਂ ਪਹਿਲਾਂ ਹੀ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ ਬਾਕੀ ਪਾਰਟੀਆਂ ਵੱਲੋਂ ਆਪਣੀ ਉਮੀਦਵਾਰਾਂ ਦਾ ਐਲਾਨ ਕਰਨਾ ਹਜੇ ਬਾਕੀ ਹੈ ਸੋ ਲਾਸਟ ਪੋਲਿੰਗ ਊਡ ਬੀ ਔਨ 1ਸਟ ਆਫ ਜੂਨ ਐਂਡ ਕਾਊਂਟਿੰਗ ਔਨ 4ਥ ਐਂਡ ਇਸ ਫੇਜ਼ ਮੇ ਪੂਰਾ ਪੰਜਾਬ ਹਰਿਆਣਾ ਵੀ ਸ਼ਾਮਿਲ ਰਹੇਗਾ ਬੰਗਾਲ ਬਿਹਾਰ ਓਡੀਸ਼ਾ ਥਿਸ ਇਜ਼ ਹਾਊ ði ਮੈਪ ਵਿਲ ਲੁੱਕ yellow denotes the uh, first phase and accordingly the legends are given we will share this map also ਪੰਜਾਬ ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ 2 ਸਾਲ ਪੂਰੇ ਹੋ ਚੁੱਕੇ ਹਨ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਖਟਕਟਕਲਾ ਵਿਖੇ ਪਹੁੰਚੇ ਇਸ ਮੌਕੇ ਉਹਨਾਂ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਥੀਪਿੰਡ ਵਿਖੇ ਅਜਾਇਬ ਘਰ ਨੂੰ ਲੋਕਾਂ ਨੂੰ ਸਮਰਪਿਤ ਕੀਤਾ ਇਧਰਨ ਸੀਐਮ ਭਗਵੰਤ ਮਾਨ ਨੇ ਸੰਬੋਧਨ ਕਰਦਿਆ 2 ਸਾਲ ਦੀ ਆਪਣੀ ਸਰਕਾਰ ਦੀ ਪ੍ਰਾਪਤੀਆਂ ਕਰਵਾਈਆਂ ਇਸ ਦਿਨ ਨਾਲ ਸੀਐਮ ਭਗਵੰਤ ਮਾਨ ਨੇ ਵਿਰੋਧੀਆਂ ਉੱਤੇ ਵੀ ਧੰਜ ਕਸੇ ਉਹਦੇ ਵਿੱਚ ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ ਪਹਿਲਾਂ ਇਕੱਲੀਆਂ ਰੈਲੀਆਂ ਹੁੰਦੀਆਂ ਸੀ ਇੱਥੇ ਉੱਥੇ ਵੀ ਕਦੇ ਆਓ ਆ ਗਿਆ ਲਿਓ ਜੀ ਆਓ ਆ ਗਿਆ ਲਿਓ ਜੀ ਇੱਧਰ ਨੂੰ ਆ ਜਾਓ ਜੀ ਬੋਲੀ ਜਾਣਾ ਜੋ ਝੂਠ ਤੂਫਾਨ ਬੋਲੀ ਜਾਣਾ ਐ ਇੱਥੇ ਮਾਗਰਲੇ ਪਾਸੇ ਉਹ ਖੜੇ ਹੁੰਦੇ ਐ ਜਥੇਦਾਰ ਨਾ ਉਹਨਾਂ ਨੇ ਇਹ ਦੇਖਣਾ ਵੀ ਲੀਡਰ ਕਹਿ ਕੀ ਰਿਹਾ ਐ ਇਦਾ ਮਤਲਬ ਕੀ ਆ ਬਹ ਉਹਨਾਂ ਨੇ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਜ ਲੈਂਦਾ ਫਿਰ ਜਕਾਰਾ ਛੱਡਾਂਗੇ ਬੋਲੇ ਓ ਯਾਰ ਦੇਖ ਤਾਂ ਲੋ ਕੋਈ ਗੱਲ ਜਕਾਰੇ ਵਾਲੀ ਹੈ ਜਾਂ ਨਾ ਕਿਉਂ ਜਕਾਰਿਆਂ ਦੀ ਬੇਅਤ ਵੀ ਕਰੀ ਜਾਂਦੇ ਹੋ ਯਾਰ ਕਮਾਲ ਤਾਂ ਇਹ ਹੁਣ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰੱਖਿਆ ਸੁਖਵੀਰ ਬਾਦਲ ਨੇ ਉਹ ਭਰਾਵਾ ਤੇਰੇ ਦਦਾ ਬਚਾਇਆ ਹਜੇ 2 ਸਾਲ ਪਹਿਲਾਂ ਹੀ ਹੁਣ ਕਹਿਣ ਲੱਗਾ ਪੰਜਾਬ ਵਿਚੋਂ ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਐ ਉਹ ਕਿ ਸਾਡਾ ਪਰਿਵਾਰ ਬਚਾਓ ਸਾਰਾ ਡੱਬਰ ਹਾਰ ਗਿਆ ਕੈਪਟਨ ਦਾ ਸਾਰਾ ਡੱਬਰ ਹਾਰ ਗਿਆ ਨੌਜੋ ਸਿੱਧੂ ਹੋਰੀ ਮਜੀਠੀ ਹੋਰੀ ਸਭ ਹਾਰ ਗਏ ਪੁੱਤ ਭਤੀਜੇ ਸਾਲੇ ਜੀਜੇ ਸਭ ਮਾਂ ਤੇ ਤੁਸੀਂ ਇਨ ਮੈਂ ਥੋੜੀ ਹਰਾਏ ਨੇ ਲੋਕਾਂ ਨੇ ਹਰਾਏ ਨੇ ਤੁਸੀਂ ਹਰਾਏ ਨੇ ਇਹਨਾਂ ਦੀਆਂ ਕਰਤੂਤਾਂ ਜੇ ਚੰਗੀਆਂ ਹੁੰਦੀਆਂ ਸਾਨੂੰ ਤਾਂ ਪਾਰਟੀ ਬਣਾਉਣ ਦੀ ਲੋੜ ਹੀ ਨਾ ਪੈਂਦੀ ਮੈਂ ਤਾਂ ਚੰਗਾ ਭਲਾ ਕਲਾਕਾਰ ਸੀ ਮੈਂ ਕੀ ਲੈਣਾ ਸੀ ਇਹਨਾਂ ਨੇ ਪੰਗਾ ਲੈ ਕੇ ਮੈਨੂੰ ਤਾਂ ਸਭੋ ਪੈਸੇ ਮਿਲਦੇ ਸੀ ਹੁਣ ਮੈਨੂੰ ਤੜਕੇ ਗਾਲਾਂ ਕੱਢਣ ਲੱਗ ਜਾਨੇ ਉੱਠ ਕੇ ਜੇ ਚੱਜ ਦੇ ਨਿਕਲ ਆਉਂਦੇ ਸਾਨੂੰ ਕੀ ਲੋੜ ਸੀ ਅਰਵਿੰਦ ਕੇਜਰੀਵਾਲ ਸਾਡੇ ਪ੍ਰਧਾਨ ਜਿਹੜੇ ਨੇ ਉਹ ਇਨਕਮ ਟੈਕਸ ਦੇ ਕਮਿਸ਼ਨਰ ਸੀ ਐਡੀ ਵੱਡੀ ਨੌਕਰੀ ਛੱਡ ਕੇ ਆਏ ਤੜਕੇ ਉਹਨੂੰ ਗਾਲਾਂ ਕੱਢਣ ਲੱਗ ਜਾਂਦੇ ਉੱਥੇ ਇਹ ਗਾਣਾ ਅਸਲ ਚ ਇਸ ਗੱਲ ਦੀਆਂ ਨਹੀਂ ਕੱਢਦੇ ਕਿ ਇਹ ਹਾਰ ਗਏ ਇਹ ਗਾਣਾ ਇਸ ਗੱਲ ਦੀਆਂ ਕੱਢਦੇ ਨੇ ਕਿ ਇਹਨਾਂ ਨੂੰ ਦੁੱਖ ਹੈ ਕਿ ਆਮ ਕਰਾਂ ਦੇ ਧੀਆ ਪੁੱਤ ਆਹ ਕੁਰਸੀਆਂ ਤੇ ਕਿਉਂ ਬੈਠ ਗਏ ਮੁੱਖ ਮੰਤਰੀ ਜਾਂ ਮੰਤਰੀ ਕਿਉਂ ਬਣ ਗਏ ਆਹ ਦੁੱਖ ਹੈ ਇਹਨਾਂ ਨੂੰ ਬਸ ਕਿ ਆਮ ਲੋਕਾਂ ਦੇ ਧੀਆ ਪੁੱਤ ਬਸ ਆਹ ਫਰਕ ਅਸੀਂ ਆਇਆ ਭਾਈ ਥੱਲੋਂ मैं पत्रकार कहते आप बहुत ऊंचाई पर चले गए हैं मैं क्या अच्छा जी दसो आपको डर नहीं लगता मैं किस बात का कहीं गहराई पे आ गए नीचे आ गए तो मैं क्या चाली चाली फुट डू बोर के टोया तो जो निकल के आए हैं उदू थले तो पानी है हम दसो की करिए फिर ना सानू तो डर लगता है ना सानू ਉਚਾਈ ਤੋਂ ਡਰ ਲੱਗਦਾ ਡਰ ਲੱਗਦਾ ਉਸ ਪ੍ਰਮਾਤਮਾ ਤੋਂ ਡਰ ਲੱਗਦਾ ਉਸ ਵਾਹਿਗੁਰੂ ਤੋਂ ਡਰ ਲੱਗਦਾ ਕਿ ਸਮੱਤ ਬਖਸ਼ੀ ਰੱਖੇ ਔਰ ਪੰਜਾਬ ਦੇ ਲੋਕਾਂ ਦੀ ਤਰੱਕੀ 'ਚ ਹਿੱਸਾ ਪਾਉਣ ਲਈ ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ ਉਹ ਨਿਭਾਉਣ ਦਾ ਬਲ ਬਖਸ਼ੇ ਬਸ ਇਹਨਾਂ ਨੂੰ ਡਰ ਲੱਗਦਾ ਵੀ ਮੇਰੇ ਪੁੱਤ ਦਾ ਕੀ ਬਣੂ ਮੇਰੇ ਭਤੀਜੇ ਦਾ ਕੀ ਬਣੂ ਮੇਰੇ ਸਾਲੇ ਦਾ ਕੀ ਬਣੂ ਮੇਰੇ ਜੀਜੀ ਦਾ ਕੀ ਬਣੂ ਇਹਨਾਂ ਨੂੰ ਆੜ ਆਰ ਆ ਪਹਿਲਾਂ ਕਿਉਂ ਨਹੀਂ ਕਾਲਜ ਖੋਲੇ ਇਹ ਇਹੀ ਯੂਨੀਵਰਸਿਟੀ ਘੱਟੇ ਸੀ ਪੰਜਾਬੀ ਯੂਨੀਵਰਸਿਟੀ ਘੱਟੇ ਸੀ ਹੁਣ ਕਿਵੇਂ ਅਸੀਂ ਯੂਨੀਵਰਸਿਟੀਆਂ ਠੀਕ ਕਰ ਲੀਆਂ ਯੂਨੀਵਰਸਿਟੀ ਜੋ ਵੀ ਖਾਂਦੇ ਸੀ ਕੋਈ ਚੀਜ਼ ਹੈ ਜੀ ਛੱਡੀ ਹੋਈ ਨਹੀਂ ਬਿੱਜੀ ਜੋ ਆਏ ਨਾ ਕਰਦੇ ਹੁਣ ਵੀ ਲਿਆ ਮੇਰਾ ਕਿੰਨਾ ਪਤਨ ਤਾਂ ਧਰਮਰਾਜ ਨਾਲ ਗੱਲ ਹੋ ਗਈ ਇਹਨਾਂ ਦੀ ਕੋਈ ਛਿੱਟੀ ਛੁੱਟੀ ਲਈ ਫਿਰਦੇ ਹੁਣੇ ਵੀ ਤੁਹਾਡੇ ਪੈਸੇ ਨਾਲ ਆ ਸਕਦੇ ਨੇ ਹਰ ਨਹੀਂ ਤਾਂ ਇੰਨਾ ਕਾਦੇ ਵਾਸਤੇ ਲੁੱਟਣਾ ਜੀ ਖਾਣੀਆਂ ਤਾਂ ਤਿੰਨ ਚਾਰ ਰੋਟੀ ਹੁੰਦੀਆਂ ਨੇ ਉਹ ਮੀਰਾ ਦੀ ਤਾਂ ਉਹ ਵੀ ਬੰਦ ਕਰ ਦਿੰਦੇ ਡਾਕਟਰ ਵੀ ਨਾ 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 ਚਿੰਤਾ ਰਹਿੰਦੀ ਹੈ ਡਿਪਰੈਸ਼ਨ ਚ ਹੈ ਰੋਟੀ ਨਹੀਂ ਖਾਣੀ ਉਹ ਵੀ ਬੰਦ ਕਰ ਦਿੰਦੇ ਐਨੀਆਂ ਲੱਪ ਗੋਲੀਆਂ ਖਾ ਕੇ ਸੌਂਦੇ ਆ ਇਹ ਡਿਪਰੈਸ਼ਨ ਚ ਨੇ ਕਿਉਂਕਿ ਕਿਤੇ ਨਾ ਕਿਤੇ ਦਾ ਗਰੀਬਾਂ ਦੀਆਂ ਵਾਦਵਾਵਾਂ ਜਿਹੜੀਆਂ ਨਾ ਉਹ ਲੱਗਦੀਆਂ ਗਰੀਬ ਦੀ ਹਾ ਤੇ ਪ੍ਰਮਾਤਮਾ ਦੀ ਨਗਾਹ ਜਮਾਂ ਸਿੱਧਾ ਰਸਤਾ ਕੋਈ ਬਾਈਪਾਸ ਨਹੀਂ ਹੈਗਾ ਭਾਈ ਗਰੀਬਾਂ ਦੀਆਂ ਵਾਦਵਾਵਾਂ ਨਾ ਲਓ ਰੀਪਾਂ ਦੀਆਂ ਬਾਤਾਂ ਮਨਾਲੋ ਇਹ ਫਿਰ ਤੁਹਾਨੂੰ ਬਰਬਾਦ ਕਰ ਦਿੰਦੀਆਂ ਕਿਤੇ ਨਾ ਕਿਤੇ ਜਾ ਕੇ ਹੋ ਗਿਆ ਹਾਲ ਹੋਈ ਉਹਨਾਂ ਦਾ ਕੋਈ ਛੱਡਿਆ ਹੀ ਨਹੀਂ ਉਹਨਾਂ ਲੁੱਟਣ ਵੱਲੋਂ ਸਵਾਜ 16 ਮਾਰਚ ਹੈ ਅੱਜ ਦੇ ਦਿਨ 2 ਸਾਲ ਪਹਿਲਾਂ ਮੈਂ ਜ਼ਿੰਦਗੀ 'ਚ ਨਹੀਂ ਕਦੇ ਸੋਚਿਆ ਸੀ ਕਿ ਇਸ ਪੱਧਰ ਤੇ ਮੈਨੂੰ ਬਚਾ ਦੋਗੇ ਲੋਕਾਂ ਨੇ ਹਾਂ ਮੈਂ ਕਲਾਕਾਰੀ ਦੇ ਤੌਰ ਤੇ ਮਸ਼ਹੂਰ ਸਾਢੇ 17 ਸਾਲ ਦੀ ਉਮਰ 'ਚ ਹੀ ਹੋ ਗਿਆ ਸੀ ਤੁਸੀਂ ਮੈਨੂੰ ਪਿਆਰ ਦਿੱਤਾ ਬਹੁਤ ਸ਼ੋਰ ਤਾਂ ਦੀਆਂ ਬਲੰਦੀਆਂ ਦਿੱਤੀਆਂ ਪਰ ਐਸ ਬੱਦਰ ਤੇ ਨਹੀਂ ਮੈਂ ਸੋਚਿਆ ਸੀ ਕਿ ਤੁਸੀਂ ਮੇਰੇ ਤੇ ਇੰਨਾ ਯਕੀਨ ਕਰਕੇ ਮੈਨੂੰ ਆਹ ਜ਼ਿੰਮੇਵਾਰੀ ਦਿਓਗੇ ਤੇ ਮੈਂ ਤਾਂ ਹੁਣ ਪਰਮਾਤਮਾ ਗੇ ਹੀ ਅਰਦਾਸ ਕਰਦਾ ਹਾਂ ਉਹਨਾਂ ਤੜਕੇ ਉੱਠ ਕੇ ਸਭ ਤੋਂ ਪਹਿਲਾਂ ਧੰਨਵਾਦ ਕਰੀਦਾ ਪਹਿਲਾਂ ਤਾਂ ਪਰਮਾਤਮਾ ਦਾ ਵੀ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੀ ਭਲਾਈ ਵਾਸਤੇ ਤੇ ਪੰਜਾਬ ਦੀ ਸੇਵਾ ਵਾਸਤੇ ਫਿਰ ਤਿੰਨੋਂ ਟਾਈਮ ਅਰਦਾਸ ਕਰੀਦੀ ਹੈ ਪਰਮਾਤਮਾ ਕੋਈ ਗਲਤ ਸੈਨ ਨਾ ਕਰਾ ਦੀ ਜਿੱਥੇ ਦਸਖਤ ਕਰੀਏ ਕਿਸੇ ਘਰ ਦਾ ਦੀਵਾ ਬਲੇ ਕਿਸੇ ਘਰ ਦਾ ਦੀਵਾ ਪੁਜੇ ਨਾ ਨੌਕਰੀਆਂ ਦਿੱਤੀਆਂ 42992 ਇੱਕ ਬੰਦਾ ਕਹਦੇ 1 ਰੁਪਇਆ ਲਿਆ 1 ਰੁਪਇਆ ਕਿਸੇ ਨੇ ਲਿਆ ਹੋਵੇ ਰਿਸ਼ਵਤ ਦਾ ਇੱਕ ਬੰਦਾ ਕਹਿ ਦੋ ਲੈ ਕੇ ਆਓ মিডিਏ ਸਾਹਮਣੇ ਲੈ ਆਓ ਇੱਕ ਬੰਦਾ ਕਹਦੇ ਕਿ ਸ਼ਪਾਰਸ਼ ਲਾਉਣੀ ਪਈ ਐ ਐਮਐਲਏ ਦੀ ਜਾਂ ਮੰਤਰੀ ਦੀ ਜੇ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਪਰ ਨੌਕਰੀ ਇਸ ਕਰਕੇ ਨਹੀਂ ਮਿਲੀ ਕਿ ਬਾਪੂ ਜਾਣਦਾ ਨਹੀਂ ਸੀ ਕਿਸੇ ਨੂੰ ਐਮਐਲਏ ਨੂੰ ਤੇ 500 ਨੰਬਰ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਕਿ ਉਹਦਾ ਖਾਸ ਬੰਦਾ ਸੀ ਐਮਐਲਏ ਨੋ ਐਤਾ ਨਹੀਂ ਹੋਊਗਾ ਮੈਂ ਇਹੋ ਜੇ ਨੌਕਰੀਆਂ ਵੀ ਨਿਯੁਕਤੀ ਪੱਤਰ ਦੇ ਕੇ ਆਇਆ ਇੱਕੋ ਘਰ ਚ ਦੋ ਭੈਣ ਭਾਈ ਦੋਨੋਂ ਦੋਨੋਂ ਇਕੱਠੇ ਪੜਦੇ ਰਹੇ ਦੋਨਾਂ ਦੇ ਨੰਬਰ ਆ ਗਏ ਦੋਨਾਂ ਵਾਸਤੇ ਚਿੱਠੀ ਆ ਗਈ ਕਰੇ ਆਜੋ ਭਾਈ ਸਰਕਾਰੀ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ ਆ ਹੁੰਦਾ ਕੰਮ ਯਾਰ ਹੁਣ ਇੱਥੋਂ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਪਿਛਲੇ 15 ਸਾਲ ਤੋਂ ਇਹੀ ਕਹੀ ਜਾਵੇ ਖਜ਼ਾਨਾ ਖਾਲੀ ਹੈ ਖਜ਼ਾਨਾ ਫਿਰ ਯੁੱਧ ਕੀ ਕਰੂਗਾ ਯੁੱਧ 네ਗੇਟਿਵ ਹੋ ਜਾਊਗਾ ਯੁੱਧ ਭੱਜੂਗਾ ਫਿਰ ਉਹ ਬਾਹਰ ਨੂੰ ਭੱਜਦੇ ਆ ਫਿਰ ਵੀ ਚਲੋ ਯਾਰ ਇੱਥੋਂ ਚੱਲਦੇ ਆ ਜਦੋਂ ਉਹਨੂੰ ਖਜ਼ਾਨੇ 'ਚ ਹੀ ਹੈ ਨਹੀਂ ਕੋਸ਼ਿਸ਼ ਸਾਡਾ ਹਿੱਸਾ ਕਿੱਥੇ ਮਿਲੂ ਇੱਥੋਂ ਉੱਥੇ ਜਾ ਕੇ ਧੱਕੇ ਖਾਂਦੇ ਆ ਹਰ ਰੋਜ਼ ਆਪਾਂ ਦੇਖਦੇ ਆ ਕਦੇ ਨੌਜਵਾਨਾਂ ਦੀ ਮੌਤ ਹੋ ਗਈ ਕਿਤੇ ਐਕਸੀਡੈਂਟ 'ਚ ਹੋ ਗਈ ਦਿਲ ਦਾ ਦੌਰਾ ਪੈ ਗਿਆ ਮੁੜ ਕੇ ਮਾਪੇ ਲਾਸ਼ਾਂ ਮੰਗਾਉਣ ਨੂੰ ਤਰਸਦੇ ਰਹਿੰਦੇ ਆ ਕਿ ਮਿੱਟੀ ਤਾਂ ਦਿਖਾ ਦਿਓ ਆਖਰੀ ਟਾਈਮ ਸਮੇਂ ਦੀ ਆ ਸਾਡੀ ਹਾਲਤ ਕਰਤੀ ਇਹਨਾਂ ਨੇ ਕਾਹਦੇ ਕਰਕੇ ਭਜਣਾ ਪੈ ਗਿਆ ਸਾਨੂੰ ਇਹਨਾਂ ਕਰਕੇ ਭਜਣਾ ਪੈ ਗਿਆ ਇਹਨਾਂ ਦੇ ਧੀਆ ਪੁੱਤ ਨਾ ਗਏ ਬਾਹਰ ਉਹ ਸਾਰੇ ਇੱਥੇ ਨੇ ਉਹੀ ਚੇਅਰਮੈਨ ਨੇ ਉਹੀ ਲਾਲ ਬੱਤੀਆਂ ਵਾਲੇ ਨੇ ਸੋ ਇਸ ਕਰਕੇ ਜਦੋਂ ਰਾਜੇ ਹਾਕਮ ਮੌਜਾਂ ਕਰਨ ਲੋਕ ਭੁੱਖੇ ਮਰਨ ਜ਼ਿਆਦਾ ਦੇਰ ਨਹੀਂ ਚੱਲਦਾ ਹੁੰਦਾ ਇਹ ਹੁਣ ਹਰ ਫੀਲਡ 'ਚ ਤਰੱਕੀ ਹੈ ਜੀ ਟੈਕਸ ਸਾਡਾ ਜੀਐਸਟੀ 27% ਵਧ ਗਿਆ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ ਬਿਜਲੀ ਸਸਤੀ ਮਿਲੂਗੀ ਇੰਡਸਟਰੀ ਨੂੰ ਵੀ 1080 ਕਰੋੜ ਚ ਖਰੀਦਿਆ ਤੇ ਇਹਨਾਂ ਨੇ ਜਿਹੜੇ ਸਮਝੌਤੇ ਕੀਤੇ ਸੀ ਉਹਨਾਂ ਨਾਲ 1080 ਕਰੋੜ ਤਾਂ ਸੀ ਟੋਟਲ ਚ ਖਰੀਦਿਆ 1708 ਕਰੋੜ ਰੁਪਈਆ মিডিਆ ਵਾਲਿਆਂ ਨੂੰ ਬੇਨਤੀ ਕਰਦਾ ਨੋਟ ਕਰ ਲਿਓ ਟੋਟਲ ਕੀਮਤ ਉਹਦੀ 1080 ਕਰੋੜ ਹੈ सतारा सौ अठ करोड़ रुपया थर्मल प्लांट खड़ा सी। फिक्स खड़े दी सतारा सौ बिजली पैदा करो ना करो अन्ने देने पैसे लो कर लो कि करो गे आए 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 लुटिया खजाना ने आप दाला पहाट कि सोहना है नी पहाट है ਥੋੜੇ ਕਹਾਂ ਚਾਹੀਏ ਸੀ 파ੜਦੇ ਉਹ ਚੰਡੀਗੜ੍ਹ ਦੇ ਨੇੜੇ ਜਾ ਕੇ ਸੁੱਖ ਵਿਲਾਸ ਅੱਡਾ 7 ਸਟਾਰ ਹੋਟਲ ਤੇ ਉਹਦੇ ਕਾਗਜ ਕੱਢੇ ਟੈਕਸ ਬੈਟ ਤੇ ਸਟੇਟ ਦਾ ਜੀਐਸਟੀ ਟੈਕਸ ਫ੍ਰੀ ਕਰਾ ਲਿਆ ਜੀ ਆਪ ਹੀ ਆਪਣੀ ਗਵਰਨਮੈਂਟ ਤੋਂ 85 ਕਰੋੜ ਰੁਪਏ ਤੋਂ ਵੱਧ ਦਾ ਟੈਕਸ ਬਣਦਾ 10 ਸਾਲਾਂ ਵਾਸਤੇ ਫ੍ਰੀ ਤੁਹਾਨੂੰ ਟੈਕਸ ਫ੍ਰੀ ਮਿਲਦੀ ਹੈ ਕੋਈ ਚੀਜ਼ ਇਲੈਕਟ੍ਰਿਸਿਟੀ ਡਿਊਟੀ 11 ਕਰੋੜ ਰੁਪਏ ਦੀ 10 ਸਾਲ ਵਾਸਤੇ ਫ੍ਰੀ ਲਗਜ਼ਰੀ ਟੈਕਸ ਤੇ ਐਨੂਅਲ ਲਾਇਸੈਂਸ ਫੀਸ ਹੁਣ ਜੇ 7 ਸਟਾਰ ਹੋਟਲ ਨੂੰ ਲਗਦੀ ਫੀਸ ਨਹੀਂ ਲੱਗੂਗੀ ਹੋਰ ਕਿਹਨੂੰ ਲੱਗੂਗੀ ਫਿਰ ਫ੍ਰੀ ਆਪ ਹੀ ਆਪ ਹੀ ਸਾਈਨ ਕਰਨੇ ਸੀ ਇਧਰੋਂ ਕਰਤੇ ਬਸ ਹੁਣ ਜਦੋਂ ਅਸੀਂ ਕਹਿੰਦੇ ਆ ਕਿ ਭਾਈ ਅਸੀਂ ਤਾਂ ਪਹਾੜ ਹੋਰ ਫਰੋਲਾਂਗੇ ਬੜਾ ਕੁਝ ਪਿਆ ਫਿਰ ਕਹਿੰਦੇ ਭਗਵਾਨ ਤਮਾਨ ਤੇ ਮਾਨ ਹਾਨੀ ਦਾ ਮੁਕੱਦਮਾ ਕਰਾਂਗੇ ਮੈਂ ਕਹਿੰਦੇ ਮਾਨ ਹੋਊ ਤਾਂ ਹਾਨੀ ਹੋਊ ਮਾਨ ਕਿੱਥੇ ਆਉ ਤਾ ਦਿਖਾ ਦਿਓ ਪਿੰਡਾਂ ਦੇ ਲੋਕ ਤੁਹਾਨੂੰ ਵੇਖ ਕੇ ਰਾਜੀ ਨਹੀਂ ਜਿੱਧਰ ਵੀ ਤੁਸੀਂ ਆਉਣੇ ਲੋਕ ਰਾਹ ਬਦਲ ਲੈਂਦੇ ਨੇ ਪਰ ਇਹ ਦਿਨ ਖਰਾਬ ਹੋਇਆ ਇਧਰੋਂ ਆਉਂਦੇ ਨੇ ਯਾਰ ਛੱਡੋ ਪਰੇ ਮਾਨ ਹਾਨੀ ਦਾ ਕੇਸ ਕਰਾਂਗਾ ਕਰ ਤੋ ਕਿ ਮੇਰੇ ਤੇ ਮਾਨ ਹਾਨੀ ਦਾ ਉਦੋਂ ਦੇਖਣਾ ਸੀ ਜਦੋਂ ਲੁੱਟੀ ਜਾਂਦੇ ਸੀ ਕਿ ਕੋਈ ਤੀਜਾ ਵੀ ਆਊ ਹਸਾਬ ਲੈਣ ਆਲਾ ਕਰ ਤੋ ਮਾਨ ਹਾਨੀ ਦਾ ਕੇਸ ਮੈਨੂੰ ਕੋਈ ਡਰ ਨਹੀਂ ਮੈਂ ਤਾਂ ਲੋਕਾਂ ਦਾ ਵਕੀਲ ਬਣ ਕੇ ਜਾਵਾਂ ਮੈਂ ਤਾਂ ਵੱਧ ਦੱਸੂ ਬੱਸਾਂ ਕਿੰਨੀਆਂ ਨੇ ਹੋਰ ਵੀ ਕੱਢੂ ਇਧਰੋਂ ਉਧਰੋਂ ਸਭ ਪਏ ਨੇ ਇਹਨਾਂ ਦੇ ਚਿੱਠੇ ਲੁੱਟ ਕੇ ਖਾ ਗਏ ਪੰਜਾਬ ਨੂੰ ਯਾਰ ਸਭ ਤੋਂ ਦੁੱਖ ਦੀ ਗੱਲ ਪਤਾ ਕਿਹੜੀ ਆਵਦਿਆਂ ਨੇ ਲੁੱਕਿਆ ਸਾਨੂੰ ਅੰਗਰੇਜ਼ ਤਾਂ ਆਈ ਲੁੱਟਣ ਸੀ ਉਹਨਾਂ ਤਾਂ ਲੁੱਟਣਾ ਸੀ ਉਹ ਤਾਂ ਲੁੱਟ ਗਏ ਉਦੋਂ ਬਾਅਦ ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਹੋਣ ਦੀ ਆਤਮ ਤੜਫਦੀ ਹੋਊਗੀ ਵੀ ਜਾਦੀ ਐਸ ਕਰਕੇ ਦਿੱਤੀ ਲੈ ਕੇ ਇਹਨਾਂ ਨੂੰ 23-23 ਸਾਲ ਦੀ ਉਮਰ ਜ ਐਸ ਕਰਕੇ ਫਾਂਸੀ ਦੇ ਰਸੇ 'ਚ ਉਮਲੇ ਕੇ ਲੁੱਟਣ ਲੱਗ ਜਾਣ ਕੋਈ ਨਹੀਂ ਛੱਡਿਆ ਮਹਿਕਮਾ ਲੋਹੇ ਦੀ ਤੇ ਸੋਨੇ ਦੀ ਆਪਸ ਗੱਲ ਹੋਈ ਬਾਜ਼ਾਰ 'ਚ ਦੁਕਾਨਾਂ ਸਾਮੋ-ਸਾਮਨੇ ਸੀ ਲੋਹੇ ਦੀ ਤੇ ਸੁਨਾਰੇ ਦੀ ਲੋਹੇ ਤੇ ਸੋਨੇ ਦੀ ਆਪਸ ਗੱਲ ਹੋਈ ਸੋਨੇ ਨੇ ਲੋਹੇ ਨਾਲ ਸ਼ਿਕਵਾ ਕੀਤਾ ਇਤਰਾਜ਼ ਕੀਤਾ ਕਹਿੰਦਾ ਯਾਰ ਥੋੜਾ ਤੇਰੇ ਵੀ ਵੱਜਦਾ ਥੋੜਾ ਮੇਰੇ ਵੀ ਵੱਜਦਾ ਤੂੰ ਕਹਿੰਦੇ ਮੇਰੀ ਆਵਾਜ਼ ਸੁਣੀ ਹੈ ਦੁਕਾਨ ਤੋਂ ਬਾਹਰ ਕਹਾਂ ਜਦੋਂ ਤੇਰੇ ਥੋੜਾ ਵੱਜਦਾ ਲੋਹੇ ਨੂੰ ਕਹਿੰਦਾ ਸੋਨਾ ਤੇਰੇ ਥੋੜਾ ਵੱਜਦਾ ਸਾਰੇ ਬਾਜ਼ਾਰ ਚ ਪਤਾ ਲੱਗਦਾ ਕਹਿੰਦਾ ਇੰਨੀ ਉੱਚੀ ਉੱਚੀ ਤੇਰਾ ਖੜਕਾ ਯਾਰ ਇੰਨੀ ਉੱਚੀ ਸ਼ੋਰ ਸ਼ਾਬਾ ਮਚਾਉਣਾ ਹੈ ਤੂੰ ਲੋਹਾ ਕਹਿੰਦਾ ਬਿਲਕੁਲ ਸਹੀ ਹੈ ਵੀਰੇ ਥੋੜਾ ਤੇਰੀ ਆਵਾਜ਼ ਦਾ ਥੋੜਾ ਮੇਰੀ ਆਵਾਜ਼ ਦਾ ਬਿਲਕੁਲ ਸਹੀ ਹੈ ਤੇਰੀ ਆਵਾਜ਼ ਨਹੀਂ ਹੁੰਦੀ ਲੋਹੇ ਦਾ ਥੋੜਾ ਤੇਰੇ ਤੇ ਵੱਜਦਾ ਲੋਹੇ ਦਾ ਥੋੜਾ ਮੇਰੇ ਤੇ ਵੱਜਦਾ ਹੈ ਪਰ ਲੋਹੇ ਦਾ ਥੋੜਾ ਤੇਰੇ ਵਾਸਤੇ ਸ਼ਰੀਕ ਹੈ ਤੂੰ ਸੋਨਾ ਉਹ ਲੋਹਾ ਹੈ ਉਹ ਤਾਂ ਕੁੱਟਣੀ-ਕੁੱਟਣਾ ਦਾ ਸ਼ਰੀਕਾਂ ਦਾ ਕੰਮ ਤਾਂ ਕੁੱਟਣੀ-ਕੁੱਟਣਾ ਹੁੰਦਾ ਹੈ ਕੁੱਟਦੇ ਨੇ ਤੈਨੂੰ ਚੱਲ ਤੈਨੂੰ ਪਤਾ ਹੀ ਹੈ ਪਹਿਲਾਂ ਵੀ ਸ਼ਰੀਕ ਨੇ ਇਹਦਾ ਕੁੱਟਣਗੇ ਉਹ ਕਹਿੰਦਾ ਮੇਰੀਆਂ ਚੀਕਾਂ ਮੇਰਾ ਦਰਦ ਤਾਂ ਜ਼ਿਆਦਾ ਹੈ ਮੇਰੀਆਂ ਚੀਕਾਂ ਸਾਰੇ ਬਾਜ਼ਾਰ 'ਚ ਤਾਂ ਸੁਣਦੀਆਂ ਨੇ ਕਿਉਂਕਿ ਮੈਨੂੰ ਮੇਰੇ ਆਪ ਦੇ ਕੁੱਟਦੇ ਨੇ ਯਾਰ ਮੈਨੂੰ ਆਹ ਫਰਕ ਹੈ ਬਸ ਲੋਹੇ ਨੂੰ ਲੋਹਾ ਕਟਦਾ ਸਾਨੂੰ ਦੁੱਖ ਇਸ ਗੱਲ ਦਾ ਸਾਨੂੰ ਸਾਡੇ ਆਪਣਿਆਂ ਨੇ ਲੁੱਟਿਆ ਅੰਗਰੇਜ਼ਾਂ ਨਾਲ ਤਾਂ ਨਿਪਟ ਲਿਆ ਸੀ ਸਾਡੇ ਜੋਧੇ ਕਰਤਾਰ ਸਿੰਘ ਸਰਾਬੇ ਵਰਗੇ ਸ਼ਹੀਦ ਆਜ਼ਮ ਪਾਕ ਸਿੰਘ ਵਰਗੇ ਜੋਧਿਆ ਨੇ ਉਹਨਾਂ ਨੂੰ ਤਾਂ ਹਿਸਾਬ ਕਰ ਲਿਆ ਸੀ ਗੋਰਿਆਂ ਨਾਲ ਤਾਂ ਇਹਨਾਂ ਨਾਲ ਕੌਣ ਕਰੀਏ ਇਹਨਾਂ ਨਾਲ ਹਿਸਾਬ ਕਰਨ ਲੱਗੇ ਹੋਏ ਆ ਹੁਣ ਅੱਜ 2 ਸਾਲ ਹੋਏ ਨੇ ਤੁਸੀਂ ਦੇਖ ਲਓ 2 ਸਾਲਾਂ ਚ ਕੀ ਹਾਲ ਹੋਇਆ ਪੈਣਾ ਸਾਰਿਆਂ ਦਾ ਕਾਂਗਰਸੀਆਂ ਦਾ ਕਰ ਲਿਆਂਦਾ ਇੱਕ ਦੂਜੇ ਦੇ ਵਿੱਚ ਵਾਜਦੇ ਫਿਰਦੇ ਆ ਜੇ 2 ਸਾਲਾਂ ਚਾਹ ਹਾਲ ਹੋ ਗਿਆ ਜਦੋਂ 2 ਸਾਲ ਹੋਰ ਸਫਲਤਾਪੂਰਵਕ ਲੰਘੇ ਤਾਂ ਸੜਕਾਂ ਤੇ ਆ ਕੇ ਰੋੜਾ ਇੱਟੇ ਮਾਰ ਲੱਗ ਜਾਣਗੇ ਲੋਕਾਂ ਦੇ ਆ ਹਾਲ ਤੋ ਹੀ ਪੀਨ ਦੀ ਉਹ ਕਹੀ ਤਾਂ ਜਾਂਦਾ ਸੀ ਕਿਦ ਨੂੰ ਸੁਖਵੀਰ ਬਾਦਲ ਕਹਿੰਦਾ ਯਾਰ 5 ਸਾਲ ਇਕੱਠਾਂਗੇ ਕਿਵੇਂ ਮੈਂ ਕਿਹਾ 5 ਨਹੀਂ ਓਏ ਦੇਖਿਓ ਸਹੀ ਕਿੰਨੇ ਸਾਲ ਤੁਹਾਨੂੰ ਇਹ ਲੋਕਾਂ ਨੇ ਜੋ ਸਜ਼ਾ ਦੇਣੀ ਹੈ ਕਿਉਂਕਿ ਸਮਝੇਗਾ ਅੱਖ ਨਹੀਂ ਲੋਕਾਂ ਨੂੰ ਚੱਕ ਦਿਓ ਪਰਚੇ ਬਹੁਤ ਹੋ ਚੱਕ ਦਿਓ ਲੁੱਟ ਲੋ ਆ ਆ ਹੁਣ ਇੱਥੇ ਤਫਾ ਪੰਜ ਲਾ ਦੋ ਤਾਰਾ ਪੰਜ ਲਾ ਦੋ ਆਪਦਾ ਹੋਟਲ ਬਣਾ ਕੇ ਤਾਰਾ ਚੱਕ ਦੋ ਲੈ ਸਭ ਕੁਝ ਆਪਣਾ ਸੋ ਭਾਈ ਮੈਂ ਤਾਂ ਇਹ ਕਹਿਣ ਆਇਆ ਤੁਹਾਨੂੰ ਕਿ ਹਜੇ ਕਾਲਜ ਹੋਰ ਖੁੱਲਣਗੇ ਕੰਮ ਮਿਲੋਗਾ ਮਾਵਾ ਪੈਣਾ ਨੂੰ ਕੰਮ ਮਿਲੋ